ਲੈ ਵੀ ਮਿੱਤਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਲੱਗਾ ਸਾਡੇ ਘਰ ਦੇ ਲਾਗੇ ਗੱਡੀਆਂ ਦਾ ਸ਼ੋਅ ਤੇ ਗੱਡੀਆਂ ਦਾ, ਟਰੱਕਾਂ ਦਾ ਸ਼ੋਅ ਲੱਗਾ। ਗੱਡੀ ਪਰੇ ਤੋਂ ਪਰੇ ਆਈ ਹੋਈ ਆ। ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ। ਤੇ ਮਹਿੰਗੀ ਤੋਂ ਮਹਿੰਗੀ ਗੱਡੀ ਆਈ ਹੋਈ, ਮਹਿੰਗੀ ਤੋਂ ਮਹਿੰਗੀ। ਬਸ ਆਹ 5 ਕੁ ਮਿੰਟ ਦੀ ਡਰਾਈਵ ਆ ਇੱਥੋਂ ਦੇਖ ਕੇ ਤੁਰ ਕੇ। ਤੇ ਮਾਹੌਲ ਪੂਰਾ ਖਿੜਿਆ ਪਿਆ ਐ, ਗਰਮੀਆਂ ਪੂਰੀਆਂ ਚਲਦੀਆਂ ਪਈਆਂ ਸਰੀ 'ਚ। ਬਾਕੀ ਆ ਜਾਓ, ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਵੀ ਗੋਰੇ ਨਾ ਅੱਜ ਵੀਕਐਂਡ, ਅੱਜ ਸ਼ਨੀਵਾਰ ਆ, ਹਰੇਕ ਗੱਡੀ ਲੈ ਕੇ ਆਇਆ ਆਪਣੀ ਆਪਣੀ, ਚੜ੍ਹਦੀ ਤੋਂ ਚੜ੍ਹਦੀ, ਚੜ੍ਹਦੀ ਤੋਂ ਚੜ੍ਹਦੀ ਗੱਡੀ ਲੈ ਕੇ ਆਇਆ। ਚਲੋ ਠੀਕ ਆ ਫੇਰ, ਆ ਜਾਓ ਫੇਰ ਗਾਂਹ ਗਾਂਹ। ਮਿੱਤਰਾ, ਗੱਡੀਆਂ ਸਟਾਰਟ ਹੋ ਗਈਆਂ ਆ ਤੇ ਸਾਹਮਣੇ ਦ੍ਰਿਸ਼ ਤੁਸੀਂ ਦੇਖੋ, ਓਕੇ ਰਿਪੋਰਟ ਹੀ ਆ। ਮੋਟਰਸਾਈਕਲ, ਗੱਡੀਆਂ। ਅਗਾਂਹ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਐਂਟਰੀ ਕਰਕੇ ਵੀ ਕੀ ਹਿਸਾਬ ਕਿਤਾਬ ਆ। ਸ਼ੋਅ ਹੀ ਆ ਇਹਨਾਂ ਦੇ ਗੱਡੀਆਂ ਦਾ, ਸ਼ੋਅ ਆ ਬਸ। ਆ ਵੀ ਜਾ ਰਹੀ ਆ। ਤੇ ਟਰੱਕ ਵੀ ਆ, ਟਰੱਕਾਂ ਦਾ ਮਿਊਜ਼ੀਅਮ ਵੀ ਆ। ਘੋੜੇ। ਬਹੁਤ ਗੱਡੀ ਆਈ ਹੋਈ ਆ ਯਾਰ, ਅੱਜ ਤਾਂ ਹੱਦ ਕੀਤੀ ਪਈ ਆ। ਅਸੀਂ ਵੀ ਸੋਚਿਆ ਚਲੋ ਜਾ ਕੇ ਦੇਖਦੇ ਆਂ ਵੀ ਕੀ ਹਿਸਾਬ ਕਿਤਾਬ ਆ, ਵੀ ਗੋਰਿਆਂ ਦਾ ਵੀ ਦੇਖੀਏ ਵੀ ਕਿੰਨੇ ਕੁ ਹਾਈ ਲੈਵਲ ਤੱਕ ਗੱਡੀ ਇਹਨਾਂ ਕੋਲ, ਕਿ ਨਹੀਂ? ਆਪਣੇ ਵੀ ਚਲੋ ਪੰਜਾਬ 'ਚ ਟਰੈਕਟਰ ਚੜ੍ਹਦੇ ਤੋਂ ਚੜ੍ਹਦਾ ਆ, ਜਹਾਜ਼ਾਂ ਦੇ ਜਹਾਜ਼ ਆ ਜੀ ਟਰੈਕਟਰ ਬਣਾਏ ਉਹ, ਤੇ ਇੱਥੇ ਗੱਡੀਆਂ ਦਾ ਹਿਸਾਬ ਕਿਤਾਬ ਹੋਊਗਾ, ਇੱਥੇ ਗੱਡੀਆਂ ਦੇਖ ਲੈਂਦੇ ਆ। ਇੱਧਰ ਦੇਖੋ ਤੇ ਐਂਟਰੀ ਇੱਥੋਂ ਹੀ ਮਾਰ ਲਓ। ਲਓ ਵੀ ਗੱਡੀ ਪਰੇ ਤੋਂ ਪਰੇ, ਸਾਨੂੰ ਨਾਮ ਨਹੀਂ ਪਤਾ ਕਿਹੜੀ ਕਿਹੜੀ ਗੱਡੀ ਆ, ਕੀ ਕੀ ਨਾਮ ਆ। ਕਲੈਕਟਰ, ਅੱਛਾ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਦੀਆਂ ਗੱਡੀਆਂ ਸਾਰੀਆਂ। ਤੇ ਇੰਜਣਾਂ ਦੀ ਵੀ ਕੋਈ ਕਮੀ ਨਹੀਂ।
Next, Century 21.
ਬਾਕੀ ਓਕੇ ਰਿਪੋਰਟ ਆ ਜੀ ਸਾਰਾ ਕੁਛ।
Century 21.
ਗੱਡੀਆਂ ਪਰੇ ਤੋਂ ਪਰੇ ਆ।
Bill's not here, but the president will be here filling in. This is for Pete and Shirley Grand. All right, some family in the crowd. I love it. There we are.
ਗੱਡੀਆਂ ਦਾ ਕੁਛ ਵੇਚਣ ਆਏ ਆ ਲੱਗਦਾ।
famous.
ਆਹ ਗੱਡੀ ਦੇਖੋ ਤੁਸੀਂ, ਕਿਆ ਸੋਹਣੀ ਐ ਯਾਰ, ਗੱਡੀਆਂ ਦੀ ਤਾਂ ਟੈਨਸ਼ਨ ਹੀ ਕੋਈ ਨਹੀਂ।
All right, fast round of applause again. There you go, Pete. Thank you kindly, buddy.
ਆਹ ਦੇ ਗੁੱਚੀ ਵਾਲਾ ਸੱਪ ਇੱਥੇ ਯਾਰ, 3D design.
A&W of Cloverdale, Parish Green family, 1995. Holy smokes, this is a big one. You wanna say something?
ਪਰੇ ਤੋਂ ਪਰੇ ਗੱਡੀ ਆ ਯਾਰ, ਤੁਸੀਂ ਦੇਖੀ ਚਲੋ ਨਾਲ ਨਾਲ, ਮਾਹੌਲ ਪੂਰਾ ਗਰਮ ਹੋਇਆ ਪਿਆ।
ਆ ਉੱਥੇ ਮੇਲਾ ਆ, ਆਪਾਂ ਨੂੰ ਗਾਂਹ ਦਿਖਾਈ ਆ। ਆਹ ਮਸਟੈਂਗ ਆ ਜੀ ਪੁਰਾਣੀ, ਜਿਹਦਾ ਪਤਾ ਉਹਦਾ ਦੱਸਣਾ ਆਪਾਂ। ਮਸਟੈਂਗ।
Absolutely. So we usually pick a vehicle that he would pick. So that's what we've done today.
ਜਹਾਜ਼ਾਂ ਦੇ ਜਹਾਜ਼ ਆ ਜੀ।
So 1932 Ford Roadster multicolor, Keith Middlecombe.
Winner ਜਿਹੜਾ ਜਿੱਤਦਾ ਉਹਨੂੰ ਫੇਰ ਕਰਦੇ ਆ।
Gonna get ready for that group shot here. Look at this. Classic moment. Perfect. Don't blind anyone.
ਕੋਈ ਜਿੱਤ ਗਿਆ ਲੱਗਦਾ ਮੈਨੂੰ।
There you go. I love the hats. They all match. Family affair. All right, big round of applause. All right.
ਹੋ ਗਿਆ ਮੁੱਕ। ਇੱਕ ਵਾਰੀ ਤੁਹਾਨੂੰ ਗੱਡੀਆਂ ਦੇ ਬਾਹਰੋਂ ਦਿਖਾ ਦਈਏ ਵੀ ਆਹ ਗੱਡੀਆਂ ਦੇ ਇੰਜਣ ਨਹੀਂ ਸਮਝ ਆਉਂਦੇ ਵੀ ਕਿੱਦਾਂ ਦੇ ਬਣੇ, ਉਹਦੇ ਕਿੰਨੇ ਟਰਬੋ ਲੱਗੇ ਆ।
$300 by now. Going to a winner.
Okay report ਆ ਸਾਰਾ ਕੁਝ। ਬਾਕੀ ਮਾਹੌਲ ਚੈੱਕ ਕਰੋ ਤੁਸੀਂ ਨਾਲ ਨਾਲ। ਸਾਨੂੰ ਤਾਂ ਗੱਡੀਆਂ ਦੇ ਨਾਮ ਵੀ ਨਹੀਂ ਪਤਾ ਯਾਰ, ਕੀ ਨਾਮ ਆ ਗੱਡੀਆਂ ਦੇ।
All right, Folks.
ਚੱਕਦਾ।
Enjoy.
ਵਧੀਆ ਤੋਂ ਵਧੀਆ, ਚੜ੍ਹਦੀ ਤੋਂ ਚੜ੍ਹਦੀ ਗੱਡੀ ਆ ਯਾਰ। ਇਹ ਸਾਰੀਆਂ ਅਮਰੀਕਨ ਗੱਡੀਆਂ। ਜਿਵੇਂ ਕਿ ਇਹਨਾਂ ਗੱਡੀਆਂ ਦੇ ਵਿੱਚੋਂ ਦੇਖੋ ਵੀ ਆਹ ਗੱਡੀ 1933 ਦੇ ਵਿੱਚ ਸ਼ੈਵਰਲੈਟ ਦੀ ਬਣੀ ਪਈ ਆ ਗੱਡੀ, ਤੇ ਇਹਦੀ ਆ ਡਿਟੇਲ ਆ ਦੇਖੋ। ਇੰਜਣ ਦੱਸਿਆ ਆ 375 ਹਾਰਸ ਪਾਵਰ ਆ, 2.5 ਦਾ ਐਗਜ਼ੌਸਟ ਲੱਗਾ ਆ, C4 ਆ 700। ਇਹਦਾ ਇੰਜਣ ਨਹੀਂ ਯਾਰ ਦੱਸਿਆ ਕਿੰਨੇ ਸਿਲੰਡਰ ਇੰਜਣ ਇਹਨਾਂ ਦੇ। ਪਾਵਰ ਵਿੰਡੋ ਵੀ ਲਿਖਿਆ ਇਹਨੇ ਹੁਣ ਕਰਾਈ ਹੋਣੀ ਪਾਵਰ ਵਿੰਡੋ। 1933 ਦੇ ਵਿੱਚ ਪਾਵਰ ਵਿੰਡੋ ਕਿੱਥੋਂ ਆਈ ਹੋਣੀ? ਬਾਕੀ ਵਧੀਆ ਜੀ, ਇੰਜਣ ਦੇਖੋ ਇਹਨਾਂ ਦਾ। ਗੱਡੀ ਅੰਦਰੋਂ ਵੀ ਦੇਖੋ, ਬਾਹਰੋਂ ਵੀ ਦੇਖੋ। ਇਹ ਹੈਗੀ ਆ ਮੇਰੇ ਹਿਸਾਬ ਨਾਲ ਗੱਡੀ 2 ਸੀਟਰ ਹੀ ਆ ਤੇ ਐਨ ਪੂਰੀ ਓਕੇ ਰਿਪੋਰਟ, ਧੰਨ ਧੰਨ ਕਰਾ ਕੇ ਰੱਖੀ ਪਈ ਹੈ। ਡੌਜ ਦਾ ਪਿੱਕਾ ਆ, ਫੋਰਡ ਦਾ ਪਿੱਕਾ ਆ, ਪਹਿਲਾਂ ਹੁੰਦੇ ਸੀ। ਆਹ ਡੌਜ ਦਾ ਆ। ਮੋਹਰਿਓਂ ਦਿਖਾਉਂਦੇ ਤੁਹਾਨੂੰ। ਐਗਜ਼ੀਬਿਸ਼ਨ ਆ ਇਹ ਡੌਜ ਦਾ। ਵਧੀਆ ਹੈ। ਅਗਾਂਹ ਵੀ ਤੁਹਾਨੂੰ ਦਿਖਾਉਂਦੇ ਆ ਗੱਡੀਆਂ।
These guys do good work. They can sit and okay, you too. Tickets all day, so thank you very much for what you do. All right, here we go.
ਮੰਨ ਲਓ ਕਿ ਐਂਡ ਆ ਯਾਰ, ਐਂਡ ਗੱਡੀਆਂ ਦਾ। ਐਂਡ ਕਿਹਨੂੰ ਕਹਿ ਦਿੰਦੇ ਉਹ ਆ।
The blue ticket for the 50-50 draw. 08686.
ਉੱਥੇ ਵੀ ਚੱਲਦੇ ਆ, ਤੁਹਾਨੂੰ ਥੋੜ੍ਹੇ ਜਿਹੇ ਹੋਰ ਵੀ ਦਿਖਾਉਂਦੇ ਆ। ਉਹਨਾਂ ਸਾਹਮਣੇ ਆ ਰਹੀ ਆ ਬੰਦੇ ਨੇ ਯਾਰ, ਬੜੇ ਡਾਲਰ ਲਾਏ ਗੱਡੀਆਂ ਦੇ ਮੁੰਡਿਆਂ ਨੇ। ਜਵਾਨ ਘੱਟ ਆ, ਮਿਡਲ ਏਜ ਤੋਂ ਪਾਰ ਵਾਲੇ ਜ਼ਿਆਦਾ ਆ।
All right, we're gonna walk that one anyhow, so. All right, we're gonna make you walk. Let's have a look. First, we'll match the ticket, and then we're gonna make you walk the green mile of this.
ਇੱਧਰ ਜਨਰੇਟਰ ਇਦਾਂ ਦੇ ਹੁੰਦੇ ਆ, ਦੇਖੋ, ਛੋਟੇ ਛੋਟੇ generator.
Thanks everybody for contributing.
ਮੈਨੂੰ ਲੱਗਦਾ ਹੋ ਹਟਿਆ।
All right, we're gonna find out what the actual number is in a second here.
ਖਾਣ ਪੀਣ ਦਾ ਸਿਸਟਮ, ਕੌਫੀ ਵਗੈਰਾ ਸਾਰੀ ਕੁਝ ਲੱਗੀ ਪਈ ਆ ਤੇ
All right, well, our winner is getting $367.50.
ਆਹ ਦੇਖੋ ਯਾਰ, ਗੱਡੀ ਕਿੰਨੀ ਸੋਹਣੀ ਆ।
You guys did a great job.
ਆਹ ਬਹੁਤ ਪਸੰਦ ਕਰਦੇ ਆ ਗੋਰੇ।
We'll see you all again next year.
ਕੋਈ ਕੋਈ ਡੀਜ਼ਲ ਇੰਜਣ ਆ, ਪੈਟਰੋਲ ਇੰਜਣ ਹੀ ਆ ਸਾਰੇ।
BCHRA for bringing me in. I had a great time.
ਦੇਖੋ ਇੰਜਣ, ਦਾਗ ਮਾੜਾ ਨਹੀਂ, ਸ਼ੌਂਕ ਆ ਯਾਰ। ਟਾਇਰ ਦੇਖੋ ਕਿੱਡਾ ਕਿੱਡਾ ਪਾਇਆ।
Didn't they say they're gonna have people take my stuff down and load it into my truck for me? No, I guess not, huh?
ਬੁੱਢੇ ਬੁੱਢੇ ਜ਼ਿਆਦਾ ਯਾਰ।
All right, well, we'll throw last of my music on as I break things down. Please.
1946 ਦੇ ਵਿੱਚ ਟੋ ਟਰੱਕ ਦੇਖ ਲਓ ਕਿੱਦਾਂ ਦੇ ਹੁੰਦੇ ਸੀ। ਲਗਭਗ ਅੱਜ ਤੋਂ 70 ਸਾਲ, 60-70 ਸਾਲ ਪਹਿਲਾਂ ਦੇਖ ਲਓ ਵੀ ਟੋ ਟਰੱਕ ਇਹਨਾਂ ਨੇ ਬਣਾ ਤੇ ਹੋਈ, ਤੇ ਸਾਡੇ ਦੇਖ ਲਾ ਕਦੀ ਸੋਚਿਆ ਨਹੀਂ ਹੋਣਾ ਵੀ ਟੋ ਟਰੱਕ ਬਣਾ ਤੇ। ਇਹ ਕਿੰਨੇ ਐਡਵਾਂਸ ਕੰਟਰੀਆਂ ਯਾਰ। ਆ ਪੁਰਾਣੇ ਟੋ ਟਰੱਕ ਆ ਜਿਹੜੇ ਗੱਡੀਆਂ ਗੁੱਡੀਆਂ ਫਸ ਜਾਂਦੀਆਂ ਜਾਂ ਕੱਢਣੀਆਂ ਜਾਂ ਪੈਂਚਰ ਹੋ ਗਏ ਜਾਂ ਚੱਕਣੇ ਚੁੱਕਣੇ ਵਾਲੀਆਂ। ਤੇ ਆਹ ਟਰੱਕਾਂ ਦਾ ਮਿਊਜ਼ੀਅਮ ਹੈ ਜੀ। ਜਿਹੜਾ ਟਰੱਕ ਆਏ ਉਹ ਆਪੋ ਆਪਣੇ ਲੈ ਕੇ। ਤੇ ਟਰੱਕ ਦੀ ਗੱਲਬਾਤ ਦੇਖੋ ਤੁਸੀਂ, ਆਹ ਹਾਰ ਸ਼ਿੰਗਾਰ ਕੀਤੇ ਆ। ਉਹ ਪੁਰਾਣਾ ਡੰਪ ਟਰੱਕ ਆ ਸਾਹਮਣੇ, ਪੁਰਾਣੇ ਵਧੀਆ ਚੀਜ਼ਾਂ ਯਾਰ, ਵਧੀਆ ਸ਼ੋਅ ਰੱਖਿਆ ਇਹਨਾਂ ਨੇ। ਸਾਹਮਣੇ ਵੀ ਟਰੱਕ ਆ, ਤੁਸੀਂ ਦੇਖ ਸਕਦੇ ਆ ਵਧੀਆ। ਇਦਾਂ ਦੀਆਂ ਹੋਰ ਕੈਨੇਡਾ ਦੀਆਂ ਵੀਡੀਓ ਵੂਡੀਓ ਦੇਖਣ ਲਈ ਨਾ ਚੈਨਲ ਨੂੰ ਐਡ ਕਰ ਲਿਓ ਜ਼ਰੂਰ ਇੱਕ ਵਾਰੀ। ਕੈਨਵਰਥ ਦਾ ਟਰੱਕ ਸਭ ਤੋਂ ਵਧੀਆ ਕਹਿੰਦੇ ਇੱਥੇ ਕੈਨੇਡਾ ਦੇ ਵਿੱਚ। ਵੋਲਵੋ ਵੂਲਵੋ ਤਾਂ ਕਹਿੰਦੇ ਇਹਦੇ ਅੱਗੇ ਫੇਲ ਆ, ਲੇਕਿਨ ਕੈਨਵਰਥ ਦਾ ਨਾਮ ਆ।
ਦੁਨੀਆ ਦੇਖੋ ਕਿੰਨੀ ਆਈ ਆ। ਖਾਣ ਪੀਣ ਦਾ ਵੀ ਪੂਰਾ ਮਾਹੌਲ ਆ, ਓਕੇ ਰਿਪੋਰਟ ਆ। ਆ ਜਾਓ ਫਿਰ ਗਾਂਹ ਗਾਂਹ ਤੁਹਾਨੂੰ ਹੋਰ ਗੱਡੀਆਂ ਦਿਖਾਈਏ। ਆਪਾਂ ਇੱਕ ਅੱਧਾ ਨਾ ਬੰਦਾ ਦੇਖਦੇ ਆਂ ਇੱਥੇ, ਉਹਨੂੰ ਪੁੱਛਦੇ ਵੀ ਕੀ ਇਹਦਾ ਪਰਪਸ ਕੀ ਆ। ਮੈਂ
Oh, yeah, right, yeah.
But look, they closed early. ਦੇਖੋ ਜੀ, ਇਹ ਐਗਜ਼ੀਬਿਸ਼ਨ ਮੇਲੇ ਦਾ ਇਹ ਹੈਗਾ ਆ ਵੀ ਲੋਕ ਇੱਥੇ ਗੱਡੀਆਂ ਲੈ ਕੇ ਆਉਂਦੇ ਆ ਤੇ ਆਪੋ ਆਪਣੀਆਂ ਜਿੰਨੀਆਂ ਵਧੀਆ ਤੋਂ ਵਧੀਆ ਚੜ੍ਹਦੀ ਤੋਂ ਚੜ੍ਹਦੀ ਗੱਡੀ ਲੈ ਕੇ ਆਉਂਦੇ ਤੇ ਉਹ ਗੋਰੇ ਇੱਥੇ ਕਰਦੇ ਆ ਵੀ ਜਿਹੜੇ ਇਨਾਮ ਵਗੈਰਾ ਅਨਾਊਂਸ ਕਰਦੇ ਆ ਤੇ ਉਹ ਚੈੱਕ ਕਰਦੇ ਆ ਵੀ ਗੱਡੀ ਕਿਹਨੇ ਕਿੰਨੀ ਸਾਂਭੀ ਆ ਤੇ ਕਿਹਦੀ ਗੱਡੀ ਦੀ ਮੇਨਟੇਨੈਂਸ ਵਧੀਆ ਰੱਖੀ ਆ ਜਾਂ ਕਿੱਦਾਂ ਹਿਸਾਬ ਕਿਤਾਬ ਆ ਨਾ, ਸਾਰਾ ਕੁਝ ਦੇਖਦੇ ਆ, ਇੰਜਣ ਉਂਜਣ ਸਾਰਾ ਕੁਝ। ਤੇ ਫੇਰ ਜਾ ਕੇ ਐਂਡ ਤੇ ਪੰਜ ਸੱਤ ਇਨਾਮ ਕੱਢਦੇ ਆ ਤੇ ਫੇਰ ਉਹਨਾਂ ਨੂੰ ਵਿਨਰ ਅਨਾਊਂਸ ਕਰਦੇ ਆ। ਤੇ ਬਾਕੀ ਇੱਥੇ ਇਹ ਆ ਵੀ ਇੱਕ ਦੂਏ ਦਾ ਜਿੱਦਾਂ ਮੰਨ ਲਓ ਕਿਸੇ ਨੇ ਅਨਾਊਂਸ, ਕਿਸੇ ਦਾ ਨਹੀਂ ਵਾਰੀ ਆਈ, ਕਿਸੇ ਦਾ ਨਹੀਂ ਅਨਾਊਂਸ ਹੋਇਆ ਨਾ, ਉਹ ਬੰਦੇ ਗੁੱਸਾ ਨਹੀਂ ਕਰਦੇ ਇੱਥੇ ਵਧੀਆ, ਉਹ ਫੇਰ ਵੀ ਇਕੱਠੇ ਰਲ ਮਿਲ ਕੇ ਪਾਰਟੀ ਕਰਕੇ ਖਾ ਪੀ ਕੇ ਆਪਣਾ ਵਧੀਆ ਜਾਂਦੇ ਆ ਨਾ। ਨਹੀਂ ਤਾਂ ਸਾਡੇ ਜੇ ਇੱਦਾਂ ਹੋਵੇ ਤਾਂ ਤੁਹਾਨੂੰ ਪਤਾ ਹੀ ਆ, ਫਿਰ ਬੰਦੇ ਲੜਾਈ ਲੜੂਈ ਕਰ ਲੈਂਦੇ ਆ। ਪਰ ਇੱਥੇ ਲੜਾਈ ਲੜੂਈ ਕੋਈ ਨਹੀਂ, ਇੱਥੇ ਸਗੋਂ ਖੁਸ਼ ਹੁੰਦੇ ਆ ਇੱਕ ਦੂਏ ਤੋਂ ਵੀ ਹਾਂ ਵੀ ਤੂੰ ਜਿੱਤਿਆ ਜਾਂ ਮੈਂ ਜਿੱਤਿਆ। ਖਾਣ ਪੀਣ ਆਪਣਾ ਇੱਥੇ ਕਰਕੇ ਰਲ ਮਿਲ ਕੇ ਪਾਰਟੀ ਕਰਕੇ ਤੇ ਵਧੀਆ ਆਪਣਾ ਜਾਂਦੇ। ਤੇ ਬਾਕੀ ਇਹ ਆ ਵੀ ਜਿਹੜਾ ਇਹ ਗੱਡੀਆਂ ਦੀ ਮੇਨਟੇਨੈਂਸ ਰੱਖਣੀ ਆ, ਬੜੀ ਮਹਿੰਗੀ ਆ ਭਰਾਵਾ। ਇਹ ਤਾਂ ਗੱਡੀ ਵੀ ਮੈਨੂੰ ਲੱਗਦਾ ਲੱਖ ਲੱਖ ਡਾਲਰ ਦੀ ਗੱਡੀ ਆ। ਜੋ ਹਿਸਾਬ ਪੁਰਾਣੀ ਤੋਂ ਪੁਰਾਣੀ ਗੱਡੀ ਦਾ ਇੱਥੇ ਮੁੱਲ ਬੜਾ ਯਾਰ। ਹੁਣ ਨਵੀਂ ਮਸਟੈਂਗ ਆ ਜਿਹੜੀ, ਉਹ ਆ ਜਾਂਦੀ ਆ 20-22 ਹਜ਼ਾਰ ਡਾਲਰ ਦੀ, 25,000 ਡਾਲਰ ਦੀ, ਹੈ ਨਾ, ਜੇ ਮੰਨ ਲਓ 16-17 ਮਾਡਲ ਲੈਂਦੇ ਆ। ਪਰ ਲੇਕਿਨ ਜਿੱਦਾਂ ਹੁਣ ਸਾਹਮਣੇ ਤੁਹਾਨੂੰ ਪਹਿਲਾਂ ਮਸਟੈਂਗ ਦਿਖਾਈ ਸੀ ਪੁਰਾਣੀ, ਉਹ ਘੱਟੋ ਘੱਟ 80-90 ਹਜ਼ਾਰ ਡਾਲਰ ਦੀ ਪੁਰਾਣੀ ਹੋਊਗੀ। ਇੰਨਾ ਰੇਟ ਆ ਇੱਥੇ, ਮੈਂ ਪੁੱਛਿਆ ਸੀ ਹਿਸਾਬ ਕਿਤਾਬ ਜਿਹਾ। ਬਾਕੀ ਚੱਲੇ ਆ, ਮੈਨੂੰ ਲੱਗਦਾ ਮੇਲਾ ਖਤਮ ਹੋ ਗਿਆ ਵਾ। ਚਾਰ ਪੰਜ ਬੰਦੇ ਜਿੱਤੇ ਆ, ਉਹ ਤੁਹਾਨੂੰ ਦਿਖਾਏ ਆ, ਪਤਾ ਨਹੀਂ ਕਿਹੜੇ ਜਿੱਤੇ ਆ। ਤੇ ਵਧੀਆ ਯਾਰ, ਇੱਦਾਂ ਦੇ ਨਾ ਗਰਮੀਆਂ ਨੂੰ ਹੁੰਦੇ ਹੀ ਰਹਿੰਦੇ ਇੱਥੇ ਮੇਲੇ ਨਾ, ਹਰੇਕ ਕਨੇਡਾ ਦੇ ਹਰੇਕ ਕੋਨੇ 'ਚ। ਪਿੱਛੇ ਜਿਹੇ ਬਰੈਂਪਟਨ ਹੋ ਕੇ ਹਟਿਆ, ਬਰਲਿੰਗਟਨ ਸ਼ਹਿਰ ਹੋਇਆ, ਸਾਰੇ ਸਾਰੇ ਪਾਸੇ ਹੁੰਦੇ ਆ। ਗਰਮੀਆਂ ਨੂੰ ਕੋਈ ਨਾ ਕੋਈ ਮਨਾਉਂਦੇ ਰਹਿੰਦੇ ਆ ਇਹ। ਤੇ ਆਹ ਦੇਖੋ ਸਾਹਮਣੇ ਕਿੰਨੀ ਸੋਹਣੀ ਗੱਡੀ ਆ। ਚੱਕੋ।
ਆਮ ਗੱਡੀਆਂ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ। ਬਹੁਤ ਪੁਰਾਣੀਆਂ ਪੁਰਾਣੀਆਂ ਗੱਡੀਆਂ, 80-80 ਸਾਲ ਪੁਰਾਣੀਆਂ। ਉਹ ਦੇਖਦੇ ਆ ਵੀ ਕਿੰਨੀ ਵਧੀਆ ਸਾਂਭੀ ਆ ਨਾ ਬੰਦੇ ਨੇ ਗੱਡੀ ਇੰਨੀ ਪੁਰਾਣੀ, ਉਸ ਹਿਸਾਬ ਨਾਲ ਇਨਾਮ ਦਿੰਦੇ ਆ ਫਿਰ। ਚਲੋ ਠੀਕ ਆ ਜੀ, ਫਿਰ ਹੁਣ ਇਹ ਬਲੌਗ ਦੀ ਕਰਦੇ ਆ ਆਪਾਂ ਐਂਡਿੰਗ। ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਉਹ ਲਾਗੇ ਉਹ ਕਸੀਨੋ ਚੱਲਦੀ ਪਈ ਅੰਦਰ। ਚਲੋ ਠੀਕ ਆ ਫਿਰ, ਧੰਨਵਾਦ ਸਾਰਿਆਂ ਦਾ। ਲੈ ਵੀ ਗਰਮੀਆਂ ਦਾ ਮਾਹੌਲ ਚੈੱਕ ਕਰੋ। ਗਰਮੀਆਂ ਦਾ ਮਾਹੌਲ ਇੱਥੇ ਹੋਇਆ ਪਿਆ ਆ 25-26 ਡਿਗਰੀ ਟੈਂਪਰੇਚਰ, ਜਿਹੜਾ ਕਿ ਪੰਜਾਬ ਦੇ ਵਿੱਚ ਹੋਵੇ ਤਾਂ ਉਹਨੂੰ ਕੁਛ ਨਹੀਂ ਮੰਨਦੇ, ਲੇਕਿਨ ਇੱਥੇ 25-26 ਤੇ ਗਰਮੀ ਨਾਲ ਬੁਰਾ ਹਾਲ ਹੋ ਜਾਂਦਾ। ਬਾਕੀ ਤੇ 40 ਤੱਕ ਐਂਡ ਜਾਂਦਾ ਇੱਥੇ ਮੇਰੇ ਵੀਰਿਓ। ਇਸੇ ਗਰਾਊਂਡ 'ਚ ਇਹਨਾਂ ਨੇ ਕੈਨੇਡਾ ਡੇ ਮਨਾਇਆ। ਵਧੀਆ ਯਾਰ। ਚੱਲੇ, ਜਿੱਤ ਗਏ ਤੁਸੀਂ? ਚਲੋ ਠੀਕ। ਲੈ ਵੀ ਮਿੱਤਰ, ਉਹ ਦੇਖੋ ਪੰਪ ਆ ਗਿਆ ਤੇਲ ਵਾਲਾ। ਇੱਥੇ ਤੇਲ ਦੇਖੋ ਕਿੰਨਾ ਮਹਿੰਗਾ, ਪੈਟਰੋਲ 181 ਸੈਂਟ ਦਾ, ਜਿਹੜਾ ਕਿ ਲਗਭਗ ਮੇਰੇ ਹਿਸਾਬ ਨਾਲ 100 ਰੁਪਏ ਦੇ ਲਾਗੇ ਛਾਗੇ ਤਾਂ ਹੋਊਗਾ ਇੰਡੀਆ ਦੇ, 100, 110 ਦੇ ਲਾਗੇ ਛਾਗੇ। ਬੜਾ ਮਹਿੰਗਾ ਯਾਰ ਇੱਥੇ। ਇਹ ਤਾਂ ਚਲੋ ਫੇਰ ਵੀ ਆ, ਹੁਣ ਤੁਸੀਂ ਵੈਨਕੂਵਰ ਨੂੰ ਚੱਲ ਜਾਓ ਨਾ, ਆਹ ਹੀ ਅੱਜ ਦਾ ਦਿਨ ਹੀ ਆ ਮੰਨ ਲਓ ਹੈ ਨਾ, ਤੁਸੀਂ ਅੱਜ ਹੀ ਜੇ ਵੈਨਕੂਵਰ ਨੂੰ ਹੁਣ ਚੱਲ ਜਾਓ ਤਾਂ ਉੱਥੇ 2 ਡਾਲਰ ਕੁਛ ਸੈਂਟ ਦਾ ਹੋਊਗਾ। ਮਤਲਬ ਜਿੱਦਾਂ ਜਿੱਦਾਂ ਵੈਨਕੂਵਰ ਵੱਲ ਨੂੰ ਜਾਓ, ਵਧੀਆ ਉੱਧਰ ਨੂੰ ਹਾਈ ਲੈਵਲ ਇਲਾਕਿਆਂ 'ਚ ਜਾਓ ਤਾਂ ਉੱਥੇ ਆਪਣੇ ਮਹਿੰਗਾ ਹੁੰਦਾ ਚੱਲ ਜਾਂਦਾ। ਤੇ ਆਹ ਤੁਹਾਨੂੰ ਗੱਡੀ ਇੱਕ ਹੋਰ ਦਿਖਾਉਂਦੇ ਇੱਥੇ ਲਾਈ, ਯਾਨੀ ਕਿ ਚੜ੍ਹਦੀ ਤੋਂ ਚੜ੍ਹਦੀ ਗੱਡੀ ਆ। ਆਹ ਪੈਟਰੋਲ ਪੰਪ। ਤੇ ਮਾਹੌਲ ਚੈੱਕ ਕਰੋ, ਗੱਡੀਆਂ ਆ ਰਹੀਆਂ ਪਿੱਛੋਂ। ਹੱਥ ਹਿਲਾ ਕੇ ਗਿਆ।
ਆਹ ਪੁਰਾਣੇ ਟਰੱਕਾਂ ਦਾ ਮਿਊਜ਼ੀਅਮ ਹੈ। School district, Clover Valley School. ਬਾਕੀ ਗਰਮੀ ਬੜੀ ਹੈ ਯਾਰ, ਮਾਹੌਲ ਓਕੇ ਰਿਪੋਰਟ ਹੋਇਆ ਪਿਆ। ਠੰਡ ਵੀ ਬੜੀ ਪੈਂਦੀ ਹੈ, ਗਰਮੀ ਵੀ ਬੜੀ ਪੈਂਦੀ ਹੈ। ਹੁਣ ਸੜਕ ਕ੍ਰਾਸ ਕਰੀਏ ਤੇ ਪਾਈਏ ਚਾਲੇ। ਇਹ ਹੋਣ ਲੱਗੇ ਜੀ।